ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦੇ ਵਲੌਗ ਦੇ ਵਿੱਚ ਤੁਹਾਡੇ ਨਾਲ ਬਹੁਤ ਵੱਡੀ ਬ੍ਰੇਕਿੰਗ ਸਾਂਝੀ ਕਰਨੀ ਹੈ। ਕੈਨੇਡਾ ਨੇ ਫਿਲਹਾਲ ਇਲੈਕਸ਼ਨ ਦਾ ਐਲਾਨ ਕਰ ਦਿੱਤਾ ਹੈ। ਕੈਨੇਡਾ ਦੇ ਵਿੱਚ ਹੁਣ ਆਮ ਚੋਣਾਂ ਹੋਣਗੀਆਂ ਤੇ ਇਹਨਾਂ ਆਮ ਚੋਣਾਂ ਨੂੰ ਲੈ ਕੇ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਮੁਲਾਕਾਤ ਕੀਤੀ ਹੈ। ਮੁਲਾਕਾਤ ਕੀਤੀ ਹੈ ਕੈਨੇਡਾ ਦੇ ਜਨਰਲ ਗਵਰਨਰ ਦੇ ਨਾਲ, ਗਵਰਨਰ ਜਨਰਲ ਦੇ ਨਾਲ ਮੁਲਾਕਾਤ ਕੀਤੀ ਹੈ, ਮੈਰੀ ਸੈਮਨ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਸੰਸਦ ਭੰਗ ਕਰ ਦਿੱਤੀ ਜਾਵੇ ਤੇ ਚੋਣਾਂ ਦਾ ਐਲਾਨ ਜਿਹੜਾ ਉਹ ਕਰ ਦਿੱਤਾ ਜਾਵੇ। ਡਿਟੇਲ ਦੇ ਵਿੱਚ ਡਿਸਕਸ ਕਰਾਂਗੇ, ਕੰਜ਼ਰਵੇਟਿਵ ਪਾਰਟੀ ਨੂੰ ਡਿਸਕਸ ਕਰਾਂਗੇ, ਐਨਡੀਪੀ ਜਿਹੜੀ ਨਿਊ ਡੈਮੋਕ੍ਰੈਟਿਕ ਪਾਰਟੀ ਹੈ ਉਹਨਾਂ ਨੂੰ ਡਿਸਕਸ ਕਰਾਂਗੇ ਤੇ ਲਿਬਰਲ ਦੀ ਰੇਸ ਜਿਹੜੀ ਹੈ ਉਹ ਆਖਿਰ ਕਿੱਥੇ ਹੈ, ਉਸ ਬਾਰੇ ਵੀ ਡਿਸਕਸ਼ਨ ਕਰਾਂਗੇ। ਤੇ ਪਹਿਲੇ ਪਲੇਠੇ ਬਿਆਨ ਜਾਂ ਕਹਿ ਸਕਦਾ ਕਿ ਫਸਟ ਸਟੇਟਮੈਂਟ ਜਦੋਂ ਇਲੈਕਸ਼ਨ ਦਾ ਐਲਾਨ ਹੋਇਆ ਉਸ ਤੋਂ ਬਾਅਦ ਸਭ ਦੀ ਲਗਭਗ ਆਈ ਹੈ, ਜਿਹੜੀਆਂ ਵੀ ਮੇਨ ਪਾਰਟੀਆਂ ਨੇ, ਜਿਸ ਦੇ ਵਿੱਚ ਲਿਬਰਲ ਦੀ ਵੀ ਪਹਿਲੀ ਸਟੇਟਮੈਂਟ ਆਈ ਹੈ, ਜਿਸ ਦੇ ਵਿੱਚ ਮਾਰਕ ਕਾਰਨੀ ਨੇ ਬਹੁਤ ਵੱਡੀ ਗੱਲ ਕੀਤੀ ਹੈ। ਉਸ ਤੋਂ ਇਲਾਵਾ ਐਨਡੀਪੀ ਦੇ ਜਗਮੀਤ ਸਿੰਘ ਦੀ ਵੀ ਜਿਹੜੀ ਹੈ ਉਹ ਸਟੇਟਮੈਂਟ ਆਈ ਹੈ ਤੇ ਨਾਲ ਦੀ ਨਾਲ ਹੀ ਪੋਲੀਵੈਰ ਦੀ ਵੀ ਇੱਕ ਸਟੇਟਮੈਂਟ ਜਿਹੜੀ ਹੈ ਉਹ ਸਾਹਮਣੇ ਆਈ ਹੈ। ਕੀ ਕੁਝ ਹੈ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਇਹ ਆਪਣਾ ਚੈਨਲ ਜਿਹੜਾ ਹੈ ਇਹ ਟੋਟਲੀ Immigration ਨੂੰ ਡੈਡੀਕੇਟਿਡ ਹੈ ਕੈਨੇਡਾ ਦੇ, ਤੇ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜੋ ਵੀ ਕੈਨੇਡਾ Immigration ਦੇ ਵਿੱਚ ਘਟਿਤ ਹੁੰਦਾ ਹੋਵੇ ਜਾਂ ਜੋ ਵੀ ਵਾਪਰ ਰਿਹਾ ਹੋਵੇ ਜਾਂ ਜਿਹੜੀ ਕਰੰਟ ਸਿਚੁਏਸ਼ਨ ਹੋਵੇ ਉਹ ਤੁਹਾਡੇ ਨਾਲ ਸਾਂਝੀ ਕਰੀਏ। ਤੇ Immigration ਦਾ ਡਾਇਰੈਕਟ ਰਿਲੇਸ਼ਨ ਜਿਹੜਾ ਉਹ ਸਰਕਾਰ ਦੇ ਨਾਲ ਹੈਗਾ ਕੈਨੇਡਾ ਦੀ। ਸੋ ਹੁਣ ਕੈਨੇਡਾ ਦੇ ਵਿੱਚ ਆਮ ਚੋਣਾਂ ਹੋਣ ਜਾ ਰਹੀਆਂ ਨੇ ਤੇ ਇਹਨਾਂ ਦੀ ਜਿਹੜੀ ਟਾਈਮ ਟੂ ਟਾਈਮ ਕੋਈ ਵੱਡੀ ਅਪਡੇਟ ਹੋਵੇਗੀ ਉਹ ਤੁਹਾਡੇ ਨਾਲ ਹਰ ਇੱਕ ਜਿਹੜੀ ਵੀ ਅਜਿਹੀ ਇੰਪੋਰਟੈਂਟ ਅਪਡੇਟ ਹੋਵੇਗੀ ਤੁਹਾਡੇ Immigration ਜਾਂ Immigration ਦੇ ਆਲਿਓ ਦੁਆਲਿਓ ਸੰਬੰਧਿਤ ਹੋਵੇ, ਤੁਹਾਡੇ ਨਾਲ ਮੈਂ ਸ਼ੇਅਰ ਜ਼ਰੂਰ ਕਰਿਆ ਕਰਾਂਗਾ, ਕਿਉਂਕਿ ਬੀਇੰਗ ਏ ਜਰਨਲਿਸਟ ਮੈਨੂੰ ਪੋਲਿਟਿਕਸ ਦੇ ਵਿੱਚ ਵੀ ਓਨਾ ਹੀ ਰੁਝਾਨ ਜਾਂ ਕਹਿ ਸਕਦੇ ਹੋ ਰੁਚੀ ਹੈ ਜਿੰਨੀ Immigration ਦੇ ਵਿੱਚ ਹੈ। ਸੋ ਇਹ ਕੰਬੀਨੇਸ਼ਨ ਜਿਹੜਾ ਉਹ ਤੁਹਾਡੇ ਲਈ ਹੋ ਸਕਦਾ ਹੈ ਕਿ ਫਾਇਦੇਮੰਦ ਸਾਬਿਤ ਹੋਵੇ। ਸੋ ਆਪਾਂ ਹਰ ਇੱਕ ਡਿਸਕਸ਼ਨ ਜਿਹੜਾ ਉਹ ਤੁਹਾਡੇ ਨਾਲ ਕਰਿਆ ਕਰਾਂਗੇ। ਸੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਸੰਡੇ ਦਾ ਦਿਨ ਸੀਗਾ ਜਦੋਂ ਮੈਰੀ ਸੈਮਨਸ ਜਿਹੜੇ ਕਿ ਗਵਰਨਰ ਜਨਰਲ ਨੇ ਕੈਨੇਡਾ ਦੇ, ਉਹਨਾਂ ਦੇ ਨਾਲ ਮਾਰਕ ਕਾਰਨੀ ਜਿਹੜੇ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਉਹਨਾਂ ਨੇ ਮੁਲਾਕਾਤ ਕੀਤੀ। ਮੁਲਾਕਾਤ ਕਰਨ ਤੋਂ ਬਾਅਦ ਉਹਨਾਂ ਨੇ ਸੰਸਦ ਭੰਗ ਕਰਨ ਦੀ ਅਪੀਲ ਕੀਤੀ ਹੈ।
ਉਹਨਾਂ ਨੇ ਕਿਹਾ ਕਿ 28 ਅਪ੍ਰੈਲ ਨੂੰ ਇਲੈਕਸ਼ਨ ਜਿਹੜੇ ਆ ਉਹ ਹੋਣਗੇ, ਯਾਨੀ ਕਿ 28 ਅਪ੍ਰੈਲ ਨੂੰ VOTING ਹੋਵੇਗੀ, ਕੈਨੇਡਾ ਦੇ ਵਿੱਚ ਵੋਟਾਂ ਪੈਣਗੀਆਂ ਤੇ 36 ਦਿਨ ਜਿਹੜੀ ਚੋਣ ਮੁਹਿੰਮ ਚੱਲੇਗੀ। ਯਾਨੀ ਜਿਸ ਤਰ੍ਹਾਂ ਇੰਡੀਆ ਦੇ ਵਿੱਚ ਆਪਾਂ ਦੇਖਦੇ, ਮੈਂ ਐਗਜ਼ਾਮਪਲ ਦੇ ਕੇ ਤੁਹਾਨੂੰ ਇੰਡੀਆ ਦਾ ਦੱਸਦਾ ਕਿ ਇੰਡੀਆ ਦੇ ਵਿੱਚ ਜਿਵੇਂ ਚੋਣ ਜਾਬਤਾ ਲੱਗ ਜਾਂਦਾ ਹੈ, ਕੋਡ ਆਫ ਕੰਡਕਟ ਲੱਗ ਜਾਂਦਾ ਹੈ ਕਿ ਭਈ ਹੁਣ ਇਲੈਕਸ਼ਨ ਦਾ ਐਲਾਨ ਹੋ ਗਿਆ, ਕੋਡ ਆਫ ਕੰਡਕਟ ਲੱਗ ਗਿਆ, ਹੁਣ ਕੋਈ ਵੀ ਨਵੀਂ ਪਾਲਿਸੀ ਜਾਂ ਕੋਈ ਵੀ ਨਵਾਂ ਉਤਾਰ ਚੜ੍ਹਾਅ ਨਹੀਂ ਆਵੇਗਾ, ਕੋਈ ਵੀ ਨਵੀਂ ਪਾਲਿਸੀ ਦਾ ਅਨਾਉਂਸਮੈਂਟ ਅਸੀਂ ਨਹੀਂ ਕਰ ਸਕਦੇ, ਸਰਕਾਰ ਕੋਈ ਵੀ ਨਵੀਂ ਨਵੇਲੀ ਸਕੀਮ ਜਿਹੜੀ ਉਹ ਨਹੀਂ ਲਿਆ ਸਕਦੀ। ਇਹਦਾ ਮਤਲਬ ਇਹ ਹੋ ਗਿਆ ਕਿ ਕੈਨੇਡਾ ਦੇ ਵਿੱਚ ਹੁਣ ਜਦੋਂ ਆਮ ਚੋਣਾਂ ਦਾ ਐਲਾਨ ਹੋ ਗਿਆ, 36 ਦਿਨ ਰਹਿ ਗਏ ਆ ਤੇ ਉਹ ਇੱਕ ਕੋਡ ਆਫ ਕੰਡਕਟ ਯਾਨੀ ਕਿ ਇੱਕ ਚੋਣ ਜਾਬਤੇ ਵਾਲਾ ਮਾਹੌਲ ਬਣ ਗਿਆ ਹੈ। ਹੁਣ ਕੋਈ ਨਵੀਂ ਪਾਲਿਸੀ ਦੀ ਉਮੀਦ ਜਿਹੜੀ ਹੈ ਉਹ ਆਉਣ ਵਾਲੇ ਖਾਸ ਕਰਕੇ 28 ਅਪ੍ਰੈਲ ਤੋਂ ਬਾਅਦ ਹੀ, ਜਦੋਂ ਨਵੀਂ ਪਾਰਟੀ ਸਹੁੰ ਚੁੱਕੇਗੀ, ਉਹਨਾਂ ਦਾ ਪ੍ਰਧਾਨ ਮੰਤਰੀ ਬਣੇਗਾ, ਉਸ ਤੋਂ ਬਾਅਦ ਹੀ ਜਿਹੜੀ ਹੈ ਕੋਈ ਨਵੀਂ ਪਾਲਿਸੀ ਜਾਂ ਨਵਾਂ ਕੁਝ ਹੋਣ ਵਾਲਾ ਹੈ। ਨਹੀਂ ਤੇ ਹੁਣ ਜੋ ਕੁਝ ਐਲਾਨ ਹੋ ਗਿਆ ਹੈ ਜਾਂ ਜੋ ਕੁਝ ਹੁਣ ਤੱਕ Immigration ਦੇ ਵਿੱਚ ਹੋਇਆ ਹੈ, ਉਸ ਤੱਕ ਹੀ ਸੀਮਿਤ ਰਵਾਂਗੇ। ਚਲੋ, ਉਸ ਤੋਂ ਬਾਅਦ ਆ ਜਾਂਦੇ ਆ ਕਿ ਜਿਹੜਾ Immigration ਦਾ ਮੁੱਦਾ ਹੈ ਉਹ ਇਲੈਕਸ਼ਨ ਦੇ ਵਿੱਚ ਰਹਿਣਾ ਹੀ ਰਹਿਣਾ, ਇਹ ਤੇ ਪੱਕੀ ਗੱਲ ਹੈ। ਉਹ ਕਿਉਂ ਰਹਿਣਾ ਹੈ? ਕਿਉਂਕਿ ਗੁਆਂਢੀ ਮੁਲਕ ਹੈ ਯੂਐਸ ਤੇ ਯੂਐਸ ਦੇ ਵਿੱਚ Immigration ਦੇ ਮੁੱਦੇ ਦੇ ਉੱਤੇ ਡੋਨਲਡ ਟਰੰਪ ਜਿੱਤੇ ਨੇ। ਪਰ ਸਭ ਤੋਂ ਵਧੀਆ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਿਹੜਾ ਪਲੇਠੇ ਬਿਆਨ ਆਏ ਨੇ, ਯਾਨੀ ਕਿ ਜਿਹੜੇ ਪਹਿਲੇ ਫਸਟ ਸਟੇਟਮੈਂਟਸ ਆਈ ਹੈ ਇਲੈਕਸ਼ਨ ਐਲਾਨ ਹੋਣ ਤੋਂ ਬਾਅਦ, ਜਾਂ ਕਿਉਂਕਿ ਆਪਾਂ ਤੇਲ ਤੇ ਤੇਲ ਦੀ ਧਾਰ ਦੋਵੇਂ ਚੀਜ਼ਾਂ ਦੇਖਣੀਆਂ ਹੁੰਦੀਆਂ ਨੇ, ਉਹ ਟੋਟਲੀ ਜਿਹੜਾ ਇਹ ਇਲੈਕਸ਼ਨ ਦੀ ਮੁਹਿੰਮ ਜਾਂਦੀ ਫਿਲਹਾਲ ਦੀ ਘੜੀ, ਹੁਣ ਆਉਣ ਵਾਲੇ ਟਾਈਮ 'ਚ ਕੀ ਹੋ ਜੇ ਨਹੀਂ ਪਤਾ ਹੈਗਾ, ਪਰ ਫਿਲਹਾਲ ਦੀ ਘੜੀ ਜੋ ਨਜ਼ਰ ਆ ਰਹੀ ਹੈ ਉਹ ਆ ਰਹੀ ਹੈ ਡੋਨਲਡ ਟਰੰਪ ਨੂੰ ਨਿਸ਼ਾਨਾ, ਯਾਨੀ ਯੂਐਸ ਨੂੰ ਨਿਸ਼ਾਨਾ। ਜਿਹੜਾ ਯੂਐਸ ਨੇ ਕਿਹਾ ਸੀਗਾ ਕਿ 51ਵਾਂ ਸਟੇਟ ਬਣਾਵਾਂਗੇ ਯੂਐਸ ਨੂੰ, ਟੈਰਿਫ ਦੀ ਗੱਲ ਕੀਤੀ ਸੀਗੀ, ਵਪਾਰ ਦੇ ਉੱਤੇ ਵੱਡਾ ਹਮਲਾ ਕਰਨ ਦੀ ਗੱਲ ਕੀਤੀ ਸੀਗੀ, ਉਹਨੂੰ ਟਾਰਗੇਟਡ ਆ। ਇੱਕ ਇੱਕ ਕਰਕੇ ਮੈਂ ਤੁਹਾਨੂੰ ਤਿੰਨਾਂ ਦਾ ਜ਼ਿਕਰ ਕਰ ਦਿੰਦਾ, ਉਸ ਤੋਂ ਬਾਅਦ ਮੈਂ ਇੱਕ ਟ੍ਰਿਪਲ ਵਿੰਡੋ ਦੇ ਵਿੱਚ ਮੈਂ ਤਿੰਨਾਂ ਦੇ ਬਿਆਨ ਸੁਣਾ ਦਾਂਗਾ, ਜਿਹੜੀਆਂ ਤਿੰਨ ਮੇਨ ਪਾਰਟੀਆਂ ਨੇ। ਜਗਮੀਤ ਵਾਲੀ ਪਾਰਟੀ ਹੋ ਗਈ, ਲਿਬਰਲ ਜਿਹੜੀ ਮਾਰਕ ਕਾਰਨੀ ਜਿਹੜੀ ਜਸਟਿਨ ਟਰੂਡੋ ਵਾਲੀ ਪਾਰਟੀ ਹੈ, ਤੇ ਉਸ ਤੋਂ ਇਲਾਵਾ ਜਿਹੜੀ ਕੰਜ਼ਰਵੇਟਿਵ ਪਾਰਟੀ ਪੇਰੀ ਪੋਲੀਵਰ ਦੀ ਹੈ। ਹੁਣ ਆਪਾਂ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਆ ਮਾਰਕ ਕਾਰਨੀ ਦੀ, ਜਿਹੜੇ ਕਿ ਮੌਜੂਦਾ ਪ੍ਰਧਾਨ ਮੰਤਰੀ ਕੈਨੇਡਾ ਦੇ ਨੇ। ਉਹਨਾਂ ਨੇ ਕਿਹਾ ਕਿ ਉਹ ਕੈਨੇਡੀਅਨ ਦੀ ਸੁਰੱਖਿਆ ਵਾਸਤੇ ਕੰਮ ਕਰਨਗੇ ਤੇ ਯੂਨਾਈਟਿਡ ਸਟੇਟ ਆਫ ਅਮਰੀਕਾ ਦੇ ਨਾਲ ਅੱਖ ਵਿੱਚ ਅੱਖ ਪਾ ਕੇ ਗੱਲ ਕਰਨਗੇ। ਤੇ ਉਹਨਾਂ ਨੇ ਕਿਹਾ, ਜਿਹੜਾ ਉਹਨਾਂ ਦੀ ਪਹਿਲੀ ਸਟੇਟਮੈਂਟ ਆਈ, ਉਹਨਾਂ ਨੇ ਟੈਰਿਫ ਦੀ ਗੱਲ ਕੀਤੀ, ਉਹਨਾਂ ਨੇ ਕੈਨੇਡਾ ਤੇ ਯੂਐਸ ਦੇ ਵਿਚਕਾਰ ਚੱਲ ਰਹੇ ਸਿਰਫ ਵਿਵਾਦ ਦੀ ਗੱਲ ਕੀਤੀ ਹੈ, ਨੰਬਰ 1 ਚੀਜ਼ ਹੋ ਗਈ, ਤੇ ਕੈਨੇਡੀਅਨ ਦੀ ਸਿਕਿਉਰਿਟੀ ਦੀ ਗੱਲ ਕੀਤੀ ਹੈ। ਉਸ ਤੋਂ ਬਾਅਦ ਐਨਡੀਪੀ ਨੇ ਬੜਾ ਕਲੀਅਰ ਮੁੱਦਾ ਰੱਖਿਆ। ਉਹਨਾਂ ਨੇ ਕਿਹਾ ਕਿ ਟਰੰਪ ਨੂੰ ਜਵਾਬ ਦੇਣ ਵਾਲਾ ਪ੍ਰਧਾਨ ਮੰਤਰੀ ਚਾਹੀਦਾ ਸਾਨੂੰ, ਨੰਬਰ 1 ਚੀਜ਼। ਦੂਜਾ ਉਹਨਾਂ ਨੇ ਇਹ ਗੱਲ ਕਹੀ ਕਿ ਕੈਨੇਡੀਅਨਸ ਦੀ ਜੌਬ ਦੀ ਗੱਲ ਕੀਤੀ ਤੇ ਹੈਲਥ ਕੇਅਰ ਦੀ ਗੱਲ ਕੀਤੀ। ਇਹ ਜਗਮੀਤ ਸਿੰਘ ਜਿਹੜੇ ਕਿ ਕੈਨੇਡਾ ਦੇ NDP party, New Democratic Party ਦੇ ਮੁਖੀ ਨੇ, ਉਹਨਾਂ ਦਾ ਬਿਆਨ। ਉਸ ਤੋਂ ਇਲਾਵਾ ਤੀਜਾ ਬਿਆਨ ਜਿਹੜਾ ਉਹ ਕੰਜ਼ਰਵੇਟਿਵ ਪਾਰਟੀ ਦੇ ਮੁਖੀ ਜਾਂ ਕਹਿ ਸਕਦੇ ਹੋ ਪੇਰੀ ਪੋਲੀਐਵ, ਜਿਨ੍ਹਾਂ ਦੇ ਨਾਲ ਸਿੱਧਾ ਕੰਟੈਸਟ ਹੈ ਮਾਰਕ ਕਾਰਨੀ ਦਾ ਜਾਂ ਕਹਿ ਸਕਦੇ ਹੋ ਲਿਬਰਲ ਦਾ, ਉਹਨਾਂ ਦਾ ਬਿਆਨ ਆਇਆ। ਉਹਨਾਂ ਨੇ ਟੈਕਸ ਨੂੰ ਲੈ ਕੇ ਟਾਰਗੇਟ ਕੀਤਾ ਕਿ ਉਹ ਟੈਕਸ ਜਿਹੜਾ ਉਹ ਘਟਾਉਣਗੇ। ਹੁਣ ਤਿੰਨਾਂ ਨੂੰ ਇੱਕ ਟ੍ਰਿਪਲ ਵਿੰਡੋ ਦੇ ਵਿੱਚ ਆਪਾਂ ਲਗਾ ਕੇ ਸਮਝਦੇ ਹਾਂ।
This past week, we acted to protect workers using the proceeds of our retaliatory tariffs against America's unjustified trade actions. We acted to unlock major infrastructure projects and get them moving rapidly, including clean and conventional energy, critical minerals, and new trade corridors with reliable trading partners. We acted to create new supports for farmers and businesses during this trade war. We expanded dental care for millions of more Canadians. And we took all of these actions and more to create the foundation to build a stronger Canada. There is so much more to do to secure Canada, to invest in Canada, to build Canada, to unite Canada. That's why I'm asking for a strong, positive mandate from my fellow Canadians. I've just requested that the Governor General dissolve Parliament and call an election for April 28th.
It's about who can negotiate with Donald Trump. I'm here to tell you the real question is who will make sure you and the things that you care about are not on the table. When Donald Trump comes demanding concessions, who will say no to trading away Canadian jobs or the things we grow and build and ship? Who will stop them from bargaining with environmental protections just to protect corporate profits? Who will fight back when Mark Carney says we have to cut healthcare or pensions to keep investors happy? Who will stand up when Pierre Poilievre says you have to accept an American-style healthcare system where you pay more? Also, he can give tax breaks to billionaires. Only New Democrats can be trusted to look out for you.
Today I'm announcing that Canada First Conservatives will cut income taxes by 15% for the average worker or $2,000 for the average couple. This is a tax cut for seniors who are drawing their pension or retirement income. They will pay, on average, 15% less. This is a tax cut for the workers behind me who will pay 15% less on their income tax. This is a tax cut for the waitress, for the welder, for the barber. This is a tax cut for everybody who has ever got up early in the morning and worked hard to build our country. This is a tax cut that will put Canada first.
ਤੁਸੀਂ ਤਿੰਨਾਂ ਦੀ ਸਟੇਟਮੈਂਟ ਸੁਣੀ। ਹੁਣ ਟੋਟਲ ਟਾਰਗੇਟ ਜਿਹੜਾ ਖਾਸ ਕਰਕੇ ਜਗਮੀਤ ਦਾ ਜਾਂ ਫਿਰ ਉਸ ਤੋਂ ਇਲਾਵਾ ਮਾਰਕ ਕਾਰਨੀ ਦਾ, ਇਹਨਾਂ ਦੋਵਾਂ ਦਾ ਮੇਨ ਟਾਰਗੇਟ ਜਿਹੜਾ ਯੂਐਸ ਰਿਹਾ ਹੈ ਤੇ ਯੂਐਸ ਵਾਲੇ ਮੁੱਦੇ ਤੇ ਥੋੜਾ ਜਿਹਾ ਇਹਨਾਂ ਦੋਵਾਂ ਨਾਲੋਂ ਸੌਫਟ ਨਜ਼ਰ ਆ ਰਹੇ ਨੇ ਕੰਜ਼ਰਵੇਟਿਵ ਪਾਰਟੀ। ਤੇ ਸ਼ਾਇਦ ਇਹੀ ਰੀਜ਼ਨ ਹੈ ਕਿ ਜਿਹੜੇ ਹੁਣ ਤਾਜ਼ਾ ਇੱਕ ਮੈਂ ਤੁਹਾਡੇ ਨਾਲ ਕੱਲ ਇਕੋਸ ਦਾ ਸਰਵੇ ਸ਼ੇਅਰ ਕੀਤਾ ਸੀਗਾ, ਵੀਡੀਓ ਜਿਹੜਾ ਹੈ ਉਹ ਮੈਂ ਡਿਸਕ੍ਰਿਪਸ਼ਨ ਲਿੰਕ 'ਚ ਪਾ ਦਾਂਗਾ ਤੇ ਆਈ ਬਟਨ 'ਚ ਪਾ ਦਾਂਗਾ, ਜਾ ਕੇ ਚੈੱਕ ਆਊਟ ਕਰਿਓ। ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਕਿ 49% ਉਮੀਦ ਹੈ ਕਿ ਲਿਬਰਲ ਵਾਪਸ ਆ ਸਕਦੇ ਨੇ। 49% ਵੋਟ ਸ਼ੇਅਰ ਉਹਨਾਂ ਵਾਲੇ ਪਾਸੇ ਜਾਂਦਾ ਹੋਇਆ ਨਜ਼ਰ ਆ ਰਿਹਾ ਆਨਲਾਈਨ ਦੇ ਵਿੱਚ, ਜਿਹੜਾ ਫੋਨ ਦੇ ਰਾਹੀਂ IVR ਦੇ ਰਾਹੀਂ ਕੀਤਾ ਗਿਆ ਤੇ ਜਿਹੜਾ ਆਨਲਾਈਨ ਸਰਵੇ ਕੀਤਾ ਗਿਆ ਉਹ 'ਚ 42% ਜਿਹੜਾ ਉਮੀਦ ਕੀਤੀ ਜਾ ਰਹੀ ਹੈ ਕਿ ਲਿਬਰਲ ਰਿਪੀਟ ਹੋਣਗੇ। ਬੜੀ ਡਿਟੇਲ ਦੇ ਵਿੱਚ ਉਹਦੇ ਵਿੱਚ ਗੱਲ ਕੀਤੀ ਹੈ ਤੇ ਸ਼ਾਇਦ ਉਸ ਨੂੰ ਦੇਖਦੇ ਹੋਏ ਹੁਣ ਇੱਕਦਮ ਇਲੈਕਸ਼ਨ ਦਾ ਐਲਾਨ ਵੀ ਹੋਇਆ। ਉਮੀਦ ਕਰਦਾ ਹਾਂ ਕਿ ਵੀਡੀਓ ਜ਼ਰੂਰ ਤੁਹਾਨੂੰ ਪਸੰਦ ਆਇਆ ਹੋਵੇਗਾ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਕਿਉਂਕਿ ਇਹ ਚੈਨਲ ਤੁਹਾਡਾ ਆਪਣਾ ਹੈ, ਤੁਹਾਡੀ ਗੱਲ ਕਰਦੇ ਹਾਂ ਅਸੀਂ, ਪ੍ਰਮੋਸ਼ਨਲ ਕੰਟੈਂਟ ਨਹੀਂ ਤਿਆਰ ਕਰਦੇ। ਕੇਪਸ ਨੂੰ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ ਵੀਜ਼ਾ ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।